ਆ ਫੋਨ ਕਰਤਾ।
ਆ ਫਾਟਕ ਦੇ ਨਾਲ।
ਆ ਬਾਈ ਮੁੰਡਾ ਪਿਆ ਮਾਨਸਾ, ਜਿਉਂਦਾ ਹਜੇ। ਆ ਪੁਲਿਸ ਨੂੰ ਵੀ ਫੋਨ ਕਰਤਾ।
ਝੋਟਾ ਖੜਾ ਇੱਥੇ ਆ।
ਮੈਨੂੰ ਤਾਂ ਫੋਨ ਕਰਿਆ ਸੀ, ਇੱਥੋਂ ਮੈਂ ਆਇਆ ਹੈਗਾ। ਆ ਦੇਖ ਲਓ ਹਾਲਾਤ ਨੌਜਵਾਨਾਂ ਦੇ। ਉਹ ਬਾਈ, ਉਹ ਪਾਣੀ ਲਿਆਈ ਯਾਰ। ਬਾਈ, ਪਾਣੀ ਲੈ ਕੇ ਆਈ ਯਾਰ। ਉਹ ਬਾਈ, ਪਾਣੀ ਲਿਆ ਯਾਰ।
ਲੈਣਾ ਦੇ ਨਾਲ ਹੀ ਬਸ।
ਪੁਲਿਸ ਨੂੰ ਫੋਨ ਕਰਤਾ ਜੀ, ਦੋ ਵਾਰ ਕਰਤਾ। ਇਹਨੂੰ ਚੱਕ ਕੇ ਲੈ ਜਾਓ, ਨਹੀਂ ਯਾਰ ਚੱਕ ਲਓ ਕਿਸੇ ਲੋੜ, ਆਪਾਂ ਚੱਕ ਸਕਦੇ ਆਂ ਨੇ ਕਿੰਨੀਆਂ।
ਇੱਥੇ ਰੋਜ਼ ਹੀ ਲਾਉਂਦੇ ਨੇ।
ਹੈਂ?
ਘੱਟੋ 20 20 ਜਣੇ ਬੈਠੇ ਹੁੰਦੇ ਨੇ।
ਉਰੇ ਰੋਜ਼?
ਰੋਜ਼।
ਅੱਛਾ ਜੀ, ਇਹ ਕਦੋਂ ਕਦਾ ਪਿਆ ਤੁਹਾਡੇ ਹਿਸਾਬ ਨਾਲ?
ਮਾਸਟਰ।
ਪਈਆਂ ਨੇ ਇਹ ਆ ਥੱਲੇ ਪਈਆਂ ਦੇਖ ਲਓ, ਉਹ ਪਈਆਂ, ਇਹਦੇ ਉੱਤੇ ਪਈ ਸੀ ਸਰਿੰਜ, ਇਹ ਉਹ ਸਰਿੰਜ ਤਾਜ਼ੀ ਪਈ ਐ। ਹੋਰ ਕਿੰਨਾ ਕੁਛ ਪਿਆ ਹੈ। ਇਹਦੇ ਜੇਬਾਂ 'ਚ ਹੱਥ ਮਾਰੀ ਯਾਰ। ਹਾਂ।
ਕਰ, ਇੱਕ ਕੰਮ ਕਰ।
ਹਾਂ।
ਇਹਨੂੰ ਮੋਢੇ ਤੇ ਚੱਕ ਇਹਨੂੰ।
ਕਿਸੇ ਵੀ ਆਟੋ 'ਚ ਪਾ ਲਾਂਗੇ ਇਧਰੋਂ।
ਆਪਾਂ ਉਹ ਕਰਾਂਗੇ।
ਆ ਫੜ ਯਾਰ, ਲਾਈਵ ਕਰੀ ਚੱਲੀ। ਲੈ ਇਹਨੂੰ ਚੱਕ ਕੇ ਲੈ ਜਾਣਾ ਯਾਰ ਆਪਾਂ, ਹਜੇ ਸਾਹ ਚੱਲਦੇ ਆ ਵਿਚਾਰਿਆਂ ਵਾਲੀ ਭਾਈ ਦੇ। ਆਹੀ ਬਾਈ ਲੱਗੀ ਨਾਲ ਯਾਰ।
ਉਹ ਲੱਗੀ ਯਾਰ, ਚਕਾਈ ਯਾਰ। ਹੈਲੋ, ਚਕਵਾਈ ਨਾਲ ਯਾਰ, ਉਹਦੇ ਮੋਢਿਆਂ ਤੇ ਚਕਵਾ ਦੇ।
ਆ ਰੇ ਓਏ, ਆ ਪਏ ਆ ਟੀਕੇ ਟੂਕੇ ਲਾਏ ਨੇ ਮੈਡੀਕਲ ਵਾਲੇ। ਕੀ ਲਾਇਆ ਓਏ? ਕੀ ਖਾਧਾ ਹੈ? ਚੰਗਾ ਭਲਾ।
ਚੱਕ ਇਹਨੂੰ, ਚੱਕ।
ਚੰਗਾ ਭਲਾ ਹੈ। ਕੀ ਖਾਧਾ ਸੀ? ਸਹੀ ਦੱਸ।
ਮੈਂ ਤਾਂ ਕੀ ਖਾਣਾ ਬਾਈ।
ਕੀ ਖਾਧਾ ਦੱਸ। ਹੈਂ? ਦੱਸ ਸਹੀ, ਆਪ ਹੀ ਦੱਸ ਦੇ ਕੀ ਖਾਧਾ। ਨਹੀਂ ਮੈਂ ਉਹ ਸਾਰਾ ਸਰਿੰਜਾਂ ਸੁਰਿੰਜਾਂ ਤੇਰੀਆਂ ਡਿੱਗੀਆਂ ਪਈਆਂ ਉੱਥੇ।
ਨਾ ਕੁਝ ਨਹੀਂ। ਉਹ ਮੇਰੇ ਨਾਲ ਨਹੀਂ ਬਾਈ।
ਹੋਰ ਕੀ? ਉਰੇ ਕਾਹਤੋਂ ਪਿਆ ਫਿਰ ਤੂੰ ਆਏ? ਅੱਧਾ ਘੰਟਾ ਹੋ ਗਿਆ ਸਾਨੂੰ ਵੀਡੀਓ ਬਣਾਈ ਜਾਂਦੇ ਤੇਰੀ।
ਬਾਈ, ਕੋਈ ਗੱਲ ਨਹੀਂ।
ਹੈਂ? ਇਹ ਕੀ ਕਰਿਆ ਤੂੰ? ਕਾਹਤੋਂ ਆਏ ਪਿਆ ਉਰੇ?
ਊਂ ਹੀ ਪੈ ਗਿਆ ਬਾਈ।
ਊਂ ਹੀ ਕਾਹਤੋਂ ਪੈ ਗਿਆ ਧੁੱਪੇ? ਆ ਦੇਖ, ਖੂਨ ਵੀ ਲੱਗਿਆ ਹੋਇਆ ਤੇਰੇ ਉਰੇ। ਆ ਦੇਖ, ਆ ਦੇਖ, ਟੀਕੇ ਦਾ ਖੂਨ ਲੱਗਿਆ ਹੋਇਆ।
ਕੰਮ ਤੇ ਗਈ ਸੀ ਬਾਈ।
ਕੰਮ ਆ ਕਰ ਲਾ, ਦਿਖਾ ਉਹਨੂੰ, ਦਿਖਾ ਇੱਥੋਂ।
ਹਾਂ।
ਹਾਂ।
ਜੇ ਇੱਕ ਵੀ ਨਾ ਨਹੀਂ ਸਾਨੂੰ।
ਆ ਫਿਰ ਇਹ ਖੂਨ ਕਾਹਦਾ ਲੱਗਿਆ ਤੇਰੇ ਉਰੇ?
ਕਿਹੜਾ?
ਆਹ।
ਓਏ, ਇਹ ਤਾਂ ਸੱਟ ਵੱਜ ਗਈ ਸੀ।
ਤੂੰ ਐ ਉਰੇ ਕਾਹਤੋਂ ਪਿਆ ਦੁਪਹਿਰੇ, ਸਿਖਰ ਦੁਪਹਿਰੇ ਬਾਈ?
ਦੋ ਤਿੰਨ ਵਾਰੀ ਗੇੜੇ ਮਾਰਿਆ ਕਰੋ, ਉਰੇ ਤਾਂ ਬਹੁਤ ਜਣੇ ਲਾਉਂਦੇ ਨੇ ਟੀਕੇ ਉਰੇ।
ਆਹ ਦੇਖ, ਉਰੇ ਸਾਰੀਆਂ ਸਰਿੰਜਾਂ ਪਈਆਂ ਤੇਰੇ।
ਘੱਟੋ ਘੱਟ 10 10, ਪੰਜ ਪੰਜ ਜਣੇ ਬੈਠੇ ਹੁੰਦੇ ਟੀਕੇ, 9 ਵਜੇ, 10 ਵਜੇ, 11 ਵਜੇ, 5 ਵਜੇ, 4 ਵਜੇ।
ਇੰਦਰ।
ਖੁੱਲੀ ਵੀ ਹੈ ਤੇਰੀ।
ਸਾਰਾ ਦਿਨ ਟੀਕੇ ਲਾਉਂਦੇ ਨੇ।
ਹੈਲੋ।
ਆ ਦੇਖ ਕੁਲਦੀਪ, ਮੈਡੀਕਲ ਵਾਲੇ ਉਰੇ ਆ ਕੁਲਦੀਪ।
ਆ ਜਮਾ ਨਾਲ ਹੀ ਬਸ ਇੱਧਰ ਝਾਕੋਗੇ ਜਦੋਂ ਇਹ ਕੰਬੋ ਸਿਨੇਮੇ ਕੰਨੀ।
ਦੇਖੋ ਕਿੱਡੀ।
ਉਰੇ ਆਓ, ਤੁਹਾਨੂੰ ਮੈਂ ਦਿਖਾਉਣਾ ਬਸ। ਆ ਦੇਖੋ ਟੀਕੇ ਟੂਕੇ।
ਹਾਂ, ਆ ਚੱਕ ਲਿਆ ਕਿਰਾਂ ਤੇ ਨੇ। ਹਾਂ।
ਆ ਪਾਣੀ।
ਨਾ, ਨਾਲ ਹੀ ਆ ਬਸ, ਲੈਣਾ ਦੇ ਨਾਲ ਖੰਭਿਆਂ ਜਿਹੇ ਤੇ ਪਿਆ।
ਹਾਂ ਮਾਤਾ, ਇੱਧਰ ਆਈ, ਇੱਧਰ ਆਇਓ। ਹਾਂ ਮਾਤਾ, ਕੀ ਕਹਿੰਦੇ ਹੋ?
ਪਾਣੀ ਭਾਈ।
ਇਹ ਉਰੇ ਨਸ਼ੇ ਕਰਦੇ ਨੇ ਮਾਤਾ ਸਾਰਾ ਦਿਨ।
ਉਹ ਕਰਨਾ ਯਾਰ, ਉਹ ਆਉਂਦੇ ਆ ਬੰਦੇ, ਇਹਨੂੰ ਰੋਕ ਇੱਥੇ। ਖੜ ਇੱਥੇ।
ਪਤਾ ਬਾਹਰ ਮਰਿਆ ਕੋਰੇ, ਮਰਿਆ ਵਾਂਗੂ ਪਿਆ। ਆ ਰੇ ਕੁਲਦੀਪ, ਉਰੇ ਆ, ਆ ਦਿਖਾ ਚੀਜ਼ਾਂ।
ਬਾਈ, ਊਂ ਹੀ ਪੈ
ਉਰੇ ਲਿਆਈ, ਚੱਲ ਕੋਈ ਗੱਲ ਨਹੀਂ। ਆ ਰਿਹਾ ਦਿਖਾ, ਮਾਤਾ ਕਹੀ ਜਾਂਦੀ ਆ, ਮੈਂ ਆਪਦੇ ਮੁੰਡੇ ਨੂੰ ਭਾਲਣ ਆਈ। ਇੱਧਰ ਆ ਮਾਤਾ ਨੂੰ ਪੁੱਛੀ ਮਾੜਾ ਜਿਹਾ ਇੱਧਰ ਕਰੀ। ਮਾਤਾ ਨੂੰ ਪੁੱਛ ਗਏ ਬੰਦੇ ਬਹਿੰਦੇ। ਮਾਤਾ, ਕਿੰਨੇ ਕੁ ਬੰਦੇ ਰਹਿੰਦੇ ਨੇ ਉਰੇ ਨਸ਼ਾ ਕਰਨ ਵਾਲੇ?
ਵੀਰੇ, ਉਰੇ ਤਾਂ ਹੁਣ ਇਹਨਾਂ ਦਾ ਕੀ ਪਤਾ, ਇਹਦਾ ਸਾਰਾ ਦਿਨ ਇਹੀ ਕੰਮ ਆ, ਉਰੇ ਕੋਈ ਆਉਂਦਾ ਨਹੀਂ ਫੜਨ ਫੁੜਨ ਵਾਲਾ।
ਕੋਈ ਸਾਰਾ ਦਿਨ ਉਰੇ ਨਸ਼ਾ ਕਰੀ ਜਾਂਦੇ ਨੇ।
ਉਰੇ ਸਾਰਾ ਦਿਨ ਇਹੀ ਹਾਲ ਆ। ਆ ਇੱਥੇ।
ਤੂੰ ਆਪਦੇ ਮੁੰਡੇ ਨੂੰ ਭਾਲਣ ਆਈ ਆ ਉਰੇ?
ਮੈਂ ਤਾਂ ਮੁੰਡੇ ਦੇਖਣ ਆਈ ਆ ਵੀਰੇ।
ਤੇਰਾ ਮੁੰਡਾ ਵੀ ਆਈਂ ਐ?
ਹੁਣ ਮੈਨੂੰ ਪਤਾ ਤੁਸੀਂ ਇਹ ਬਣਾਈ ਜਾਂਦੇ ਹੋ।
ਨਾ ਨਾ, ਲੈ ਨਹੀਂ ਬਣਾਉਂਦਾ, ਇੱਧਰ ਕਰਤਾ। ਇਹ ਤਾਂ ਲੋਕਾਂ ਨੂੰ ਪਤਾ ਲੱਗੂ, ਇਹ ਸਰਕਾਰਾਂ ਨੂੰ ਪਤਾ ਲੱਗੂ। ਆਹ ਦੇਖੋ ਭਾਈ, ਉਰੇ ਕਿੰਨੀਆਂ ਸਰਿੰਜਾਂ, ਕਿਵੇਂ ਟੀਕੇ, ਆਹ ਦੇਖੋ। ਆਂਢੀ ਗੁਆਂਢੀ ਕਹਿ ਰਹੇ ਉਰੇ ਮਰਿਆ ਤਾਂ ਹੈ।
ਪਹਿਲਾਂ ਲਾਉਂਦੇ ਸੀ ਬਾਈ।
ਹੁਣ ਨਹੀਂ ਲਾਉਂਦਾ। ਤੇ ਹੁਣ ਭੈਂ ਉਰੇ ਘੂਕ ਕਿਵੇਂ ਸੁੱਤਾ ਪਿਆ ਪੱਥਰਾਂ ਤੇ?
ਓਹੋ।
ਕਾਹਦੇ ਨਾਲ ਸੌਂ ਗਿਆ? ਖੜ ਜਾ, ਪੁਲਿਸ ਆਉਂਦੀ ਐ, ਤੈਨੂੰ ਪਤਾ ਕਰ ਮੈਡੀਕਲ ਕਰਵਾਉਣਾ ਤੇਰਾ। ਫੜ ਲਓ ਇਹਨੂੰ। ਆਹ ਦੇਖੋ ਬਾਈ ਕਿੰਨੀਆਂ ਸਰਿੰਜਾਂ ਯਾਰ।
ਆਹ ਦੇਖ ਲਓ, ਆਹ ਪਈਆਂ ਸੀ ਟੀਕੇ, ਦੂਜੇ ਮੈਡੀਕਲ ਵਾਲੇ ਟੀਕੇ ਵੀ ਮਿਲਣ ਲੱਗ ਗਏ। ਆਹ ਟੀਕਾ ਲਾਇਆ ਇਹਨੇ ਤਾਜ਼ਾ ਮੈਨੂੰ ਲੱਗਦਾ। ਆਹ ਦੇਖ, ਇਹਦੇ ਉੱਤੇ ਪਈ ਸੀ ਮੇਰੇ ਆਉਣ ਤੋਂ ਪਹਿਲਾਂ। ਆਹ ਦੇਖ ਲਓ, ਐ ਪਿਆ ਸੀ ਉਰੇ ਮਰਿਆ, ਹੁਣ ਇਹ ਖੜਾ ਹੋਇਆ। ਉਰੇ ਪੈ ਕਿਵੇਂ ਗਿਆ ਤੂੰ ਕਮਲਿਆ?
ਉਹ ਬਾਈ ਇੱਧਰੋਂ।
ਜੇ ਮਰ ਜਾਂਦਾ ਫੇਰ?
ਮੈਂ ਮੰਨਦਾ
ਤੈਨੂੰ ਅੱਧਾ ਘੰਟਾ ਹੋ ਗਿਆ ਮੈਨੂੰ ਲੱਪੜ ਮਾਰ ਮਾਰ ਉਠਾਉਂਦੇ ਨੂੰ। ਪਤਾ ਲੱਗ ਗਿਆ ਤੈਨੂੰ? ਸੁਰਤ ਸੀ ਕੋਈ?
ਪੜਦਾ ਵੱਜੇ ਸੀ।
ਇੱਥੋਂ ਫੋਨ ਕਰਿਆ ਮੈਨੂੰ ਵੀ ਉਰੇ ਜੇ ਉਰੇ ਉੱਤੋਂ ਕੁਛ ਕੁਛ ਚੱਕ ਕੇ, ਮੈਂ ਇੱਥੇ ਸਾਰਾ ਦਿਨ ਆਹੀ ਕੰਮ ਹੈ। ਵੀਰੇ, ਉਰੇ ਕਿੰਨਾ ਕੁ ਲੋਕ ਪਏ ਰਹਿੰਦੇ ਨੇ?
ਇਹ ਤਾਂ ਵੱਡੇ ਵੀਰੇ ਸਾਰਾ ਦਿਨ ਚੱਲਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਦੋਂ ਮਰਜ਼ੀ ਗੇੜਾ ਮਾਰ ਲਓ, ਟੀਕੇ ਲਾਉਂਦੇ ਰਹਿੰਦੇ ਨੇ ਉਰੇ ਤਾਂ।
24 ਘੰਟੇ ਚੱਲਦਾ ਕੰਮ?
ਘੰਟੇ ਚੱਲਦਾ, 24 ਘੰਟੇ ਟੀਕੇ।
ਤੁਹਾਡੇ ਉਰੀ ਘਰ ਹੈ? ਚੁੱਪ ਕਰ ਓਏ।
ਪੂਰੇ ਸਾਰਾ ਦਿਨ ਹੀ ਟੀਕੇ
ਹਾਂ ਬਈ, ਇੱਕ ਹੋਰ ਪਿਆ ਗਾ। ਹਾਂ, ਕਿੱਥੇ ਜੇ ਹੈ? ਉੱਥੇ ਬੈਠਾ ਹੈਗਾ। ਹਾਂ ਹਾਂ ਮਾਤਾ।
ਚੰਗਾ ਵੀਰੇ, ਸਤਿ ਸ੍ਰੀ ਅਕਾਲ ਵੀਰੇ, ਕਰ ਹੱਲ ਸਾਡੇ।
ਮਾਤਾ, ਹੁਣ ਮੈਂ ਕੀ ਕਰਾਂ ਇੱਥੇ ਬਾਈ? ਇਹ ਉਰੇ
ਗੁਰੂ ਉੱਥੇ ਬੈਠਾ ਹੋਊਗਾ ਇੱਕ।
ਕਿੱਥੇ ਜੇ ਭਲਾ?
ਆ ਪੱਥਰਾਂ ਕੋਲ।
ਆਈ ਇੱਧਰ ਦੀ ਮੈਂ ਦੱਸੀ। ਇੱਕ ਇੱਥੇ ਬੈਠਾ ਕਹਿੰਦੇ, ਉਰੋਂ ਇਹਦੇ ਨਾਲ ਹੀ ਸੀ ਉਹ। ਓਏ ਕੁਲਦੀਪ, ਇਹਨੂੰ ਫੜ ਕੇ, ਇੱਕ ਉਹ ਬੈਠਾ ਗਾਹਾਂ ਕਹਿੰਦੇ ਪੱਥਰਾਂ ਕੋਲੇ।
ਆਇਓ ਬਾਈ, ਉੱਥੇ ਚੱਲਦੇ ਆ, ਮੈਂ ਚੱਲਦਾ ਨਾਲ।
ਤੂੰ ਤਾਂ ਉਰੀ ਬਹਿ ਜਾ, ਤੇਰੇ ਨਾਲ ਹੀ ਸੀ ਉਹ। ਆਹ ਦੇਖ ਲਓ ਬਈ ਹਾਲ ਜਵਾਨੀ ਦੇ, ਇੱਥੇ ਲਟਿਆ ਪਿਆ ਲੈਣਾ ਤੇ। ਵਾਹ, ਜੇ ਪਤੰਦਰਾ 2 ਮਿੰਟ ਨਾ ਹੁੰਦੇ, ਤੇਰਾ ਤਾਂ ਘੁੱਗਾ ਬੂਤ ਗਿਆ ਸੀ, ਓਵਰਡੋਜ਼ ਹੋ ਜਾਂਦਾ। ਉਹ ਬੈਠਾ ਲੈ ਸਾਹਮਣੇ ਕੁਲਦੀਪ ਓਏ, ਉਹ ਬੈਠਾ ਸਾਹਮਣੇ, ਆ ਜਾ। ਉਰੀ ਇਹਨੂੰ ਫੜ, ਇਹਨੂੰ ਇੱਥੇ ਰੱਖੋ। ਇੱਕ ਆ ਬੈਠਾ, ਉਹ ਕੀ ਕਰਦਾ ਰੇ ਓਏ? ਕੀ ਕਰਦਾ ਉਰੇ? ਕੱਪੜੇ ਬੰਨ੍ਹ, ਕੱਪੜੇ ਪਾ, ਤਾਂ ਕਰ ਕੱਪੜੇ, ਕੱਪੜੇ ਪਾ ਲਾ ਤਾਂ, ਹਾਂ ਪਾ ਲਾ, ਪਾ ਲਾ, ਕੋਈ ਚੱਕਰ ਨਹੀਂ ਹੈ। ਉੱਥੋਂ ਕੀ ਭਰ ਕੇ ਲੈਣ ਨੂੰ ਆਈ? ਇਹ ਲਾਉਂਦਾ? ਕੋਈ ਗੱਲ ਨਹੀਂ, ਟੀਕਾ ਤਾਂ ਲਾਵੇ ਤਾਂ ਮਰੀਜ਼ ਆ ਵਿਚਾਰਾ, ਤਾਂ ਇਲਾਜ ਕਰਾਵਾਂਗੇ। ਤੇਰੇ ਨਾਲ ਸੀ ਇਹ? ਆ ਡਿੱਗਿਆ ਮਰਿਆ ਪਿਆ ਜਿਹੜਾ ਉੱਥੇ ਮਰਨ ਮਾਰਾ ਹੋਇਆ ਪਿਆ ਸੀ। ਤੂੰ ਲਾ ਹਟਿਆ। ਚੰਗਾ ਚੁੱਪ ਕਰ ਜਾ। ਇਹ ਵੀ ਲਾਉਂਦਾ ਟੀਕਾ ਤੁਹਾਡੇ ਮਹੱਲੇ ਦਾ?
ਸਾਡੇ ਤੁਹਾਡੇ ਵਿਹੜੇ ਦਾ ਨਹੀਂ।
ਹਾਂ ਹਾਂ।
ਪਤਾ ਨਹੀਂ ਕਿੱਥੋਂ ਦੇ ਨੇ, ਸਾਡਾ ਵਿਹੜਾ ਬਦਨਾਮ।
ਕਿਹੜਾ ਪਿੰਡ ਆ ਤੇਰਾ?
ਆਹੀ ਹੈ ਲੋਕਲ।
ਉਰੇ ਕੀ ਕਰਦਾ ਤੂੰ? ਦਿਖਾ ਇਹਦਾ ਸਰੇ ਤਲਾਤੀ ਕਿੱਥੇ ਕਿੱਥੇ ਆ। ਖੂਨ ਲੱਗਿਆ ਪਿਆ ਤਾਜ਼ਾ ਦੇ ਹੱਥ ਤੇ। ਕਿੱਥੇ ਲਾਇਆ? ਚਾ ਕੁਛ ਨਹੀਂ ਕਹਿਣਾ ਤੈਨੂੰ, ਮੈਂ ਦੱਸ ਦੇ ਆਪ ਹੀ। ਤੂੰ ਤਾਂ ਮਰੀਜ਼ ਐ, ਤੇਰਾ ਤਾਂ ਦੱਸ ਕਿੱਥੋਂ ਲਾਇਆ। ਆ ਦੇਖ, ਕਿਹਦੇ ਨਾਲ ਲਾਇਆ? ਫੜਾ ਟੀਕਾ। ਆ ਦੇਖ ਓਏ ਹਾਲ ਕੁਲਦੀਪ, ਆ ਦੇਖੀ ਹਾਲ। ਉਰੇ ਆਓ ਪੱਤਰਕਾਰੋ।